ਸੁਹਾਣਾ ਦੇ ਪਿੰਡ ਸ਼ਾਮਪੁਰ ਦੀ ਉਹ ਘਟਨਾ ਜਿੱਥੇ ਤੇਰਾਂ ਸਾਲ ਦੀ ਮਾਸੂਮ ਬੱਚੀ ਨੂੰ ਉਸ ਦੀ ਹੀ ਮਾਂ ਅਤੇ ਜੇਠ ਦੇ ਵੱਲੋਂ, ਯਾਨੀ ਕਿ ਉਸ ਦੇ ਤਾਏ ਦੇ ਵੱਲੋਂ ਖਤਮ ਕੀਤਾ ਗਿਆ ਸੀ। ਇਹ ਸਾਰੀ ਖਬਰ ਜਦੋਂ ਨਸ਼ਰ ਹੋਈ ਤਾਂ ਇਸ ਤੋਂ ਬਾਅਦ ਇਸ ਔਰਤ ਦਾ ਪਤੀ ਸਾਹਮਣੇ ਆਂਦਾ ਤੇ ਦੱਸਦਾ ਹੈ ਕਿ ਮੇਰੀ ਬੱਚੀ ਦੀ ਜਾਨ ਉਸ ਦੀ ਪਤਨੀ ਅਤੇ ਜੇਠ ਨੇ ਨਹੀਂ, ਸਗੋਂ ਕਿਸੇ ਜਾਨਵਰ ਦੇ ਕੱਟਣ ਦੇ ਨਾਲ, ਸੱਪ ਦੇ ਡੰਗਣ ਦੇ ਨਾਲ ਹੀ ਉਸ ਦੀ ਜਾਨ ਗਈ ਸੀ। ਪਰ ਫਿਰ ਕਾਹਲੀ ਦੇ ਵਿੱਚ ਸੰਸਕਾਰ ਕਿਉਂ ਕੀਤਾ ਗਿਆ? ਨਾਲ ਹੀ ਉਸ ਬੱਚੀ ਨੂੰ ਜਦੋਂ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਇਹ ਵੀ ਪੁਲਿਸ ਵਾਲੇ ਦੱਸਦੇ ਨੇ ਕਿ ਉਹ ਅੱਧ ਰਸਤੇ ਤੋਂ ਵਾਪਸ ਹੀ ਆ ਗਏ ਸਨ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ। ਹਾਲਾਂਕਿ ਪਿੰਡ ਵਾਲੇ ਇਸ ਤੋਂ ਪਹਿਲਾਂ ਸਾਹਮਣੇ ਆ ਕੇ ਆਖਦੇ ਨੇ ਕਿ ਉਹ ਔਰਤ ਬੜੀ ਸ਼ਰੀਫ ਹੈ, ਸਾਊ ਹੈ, ਪਰ ਇਸ ਸਮੇਂ ਉਹ ਔਰਤ ਕਿੱਥੇ ਹੈ? ਕਿਉਂਕਿ ਪੁਲਿਸ ਦੇ ਵੱਲੋਂ ਉਸ ਦੇ ਜੇਠ ਨੂੰ, ਜਗਤਾਰ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਨੇ ਕਿ ਆਪਣਾ ਜ਼ੁਲਮ ਕਬੂਲ ਕਰ ਲਿਆ। ਉਸਨੇ ਮੰਨਿਆ ਕਿ ਤੇਰਾਂ ਸਾਲ ਦੀ ਬੱਚੀ ਨੂੰ ਮਾਂ ਅਤੇ ਜੇਠ ਦੇ ਵੱਲੋਂ ਹੀ ਮਿਲ ਕੇ ਮਾਰਿਆ ਗਿਆ ਸੀ, ਕਿਉਂਕਿ ਉਹ ਸਕੂਲ ਤੋਂ ਛੇਤੀ ਆ ਗਈ ਸੀ ਅਤੇ ਆਪਣੀ ਮਾਂ ਨੂੰ ਗਲਤ ਕੰਮ ਕਰਦੇ ਹੋਏ ਜੇਠ ਦੇ ਨਾਲ ਨਾਜਾਇਜ਼ ਸਬੰਧ ਬਣਾਉਂਦੇ ਹੋਏ ਦੇਖ ਲਿਆ ਸੀ। ਇਹ ਸਾਰੀ ਘਟਨਾ ਤੋਂ ਬਾਅਦ ਪੁਲਿਸ ਨੇ ਜਗਤਾਰ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ ਉਸ ਦਾ ਇਹ ਕਬੂਲਨਾਮਾ ਆਉਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਸਨਸਨੀ ਫੈਲ ਗਈ। ਫਿਲਹਾਲ ਤੁਹਾਨੂੰ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪਿੰਡ ਸ਼ਾਮਪੁਰ ਦਾ ਇਹ ਮਾਮਲਾ, ਜਿੱਥੇ ਮਾਂ ਦੇ ਵੱਲੋਂ ਆਪਣੀ ਹੀ ਤੇਰਾਂ ਸਾਲ ਦੀ ਬੱਚੀ ਦੀ ਜਾਨ ਲੈਣ ਦਾ ਇਹ ਮਾਮਲਾ, ਕਿਉਂਕਿ ਉਸਦੇ ਜੇਠ ਦੇ ਨਾਲ ਨਾਜਾਇਜ਼ ਸਬੰਧ ਸਨ। ਉਸਦਾ ਪਤੀ ਫੌਜ ਦੇ ਵਿੱਚ ਕੰਮ ਕਰਦਾ ਸੀ ਅਤੇ ਉਹ ਘਰ ਅਕਸਰ ਨਹੀਂ ਹੁੰਦਾ ਸੀ, ਜਿਸ ਦੇ ਚਲਦੇ ਇਹ ਗਲਤ ਰਿਸ਼ਤਾ ਵੱਧਦਾ ਗਿਆ। ਇਸ ਮਾਂ ਦੇ ਤਿੰਨ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਹੀ ਤੇਰਾਂ ਸਾਲ ਦੀ ਬੱਚੀ ਸਭ ਤੋਂ ਵੱਡੀ ਸੀ। ਸਕੂਲ ਤੋਂ ਆਉਂਦੇ ਹੀ ਇਸਨੇ ਇਹ ਘਿਨੌਣੀ ਹਰਕਤ ਨੂੰ ਦੇਖ ਲਿਆ ਸੀ, ਜਿਸ ਤੋਂ ਬਾਅਦ ਮਾਂ ਅਤੇ ਉਸਦੇ ਤਾਏ ਦੇ ਵੱਲੋਂ ਮਿਲ ਕੇ ਤੇਰਾਂ ਸਾਲ ਦੀ ਬੱਚੀ ਦੀ ਜਾਨ ਲੈ ਲਈ ਗਈ।
ਇੱਕ ਜਿਹੜੀ ਅ, ਤੇਰਾਂ ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਾਰਵਾਈ ਕੀਤੀ?
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਮੁਕ- ਅ, ਆਪਣੇ ਮੁਕੱਦਮਾ ਦਰਜ ਕਰਕੇ ਅ, ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਹੈ, ਅ, ਦੋ ਇੱਕ ਸੌ ਤਿੰਨ ਦੀ ਇੱਕ, ਦੋ ਸੌ ਅਠੱਤੀ, ਇੱਕ ਸੌ ਤੇਈ ਤੇ ਤਿੰਨ ਦੀ ਪੰਜ ਬੀ ਐਨ ਐਸ ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌ- ਅ, ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ ਤੇਰਾਂ ਸਾਲ ਦੀ ਸੀ, ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਅ, ਜਦੋਂ ਉਹਨੂੰ ਅਬਸੀਨ ਉਹਦੇ 'ਚ ਵੇਖ ਕੇ ਅ, ਉਹਨਾਂ ਦੇ ਆਪਸ 'ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਮੈਂ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕ- ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਅ, ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ ਚ ਕੀ ਹੋਇਆ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ, ਥਾਣਾ ਸੁਹਾਣੇ ਦਾ।